Bhagwant Mann ਦੀ ਪਹਿਲੀ ਪਤਨੀ Inderpreet Kaur ਦੇ ਹੋਏ ਅਨੰਦ ਕਾਰਜ, ਬੇਟੀ ਸੀਰਤ ਕੌਰ ਨੇ ਮਾਨ ਪਰਿਵਾਰ ਨੂੰ ਦਿੱਤਾ ਸੱਦਾ। ਇੱਕ ਸਮਾਂ ਸੀ ਜਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੀਆਂ ਗੱਲਾਂ ਤੇ ਮਸਲਿਆਂ ਨੂੰ ਲੋਕ ਸਿਰਫ ਅਖਬਾਰਾਂ ਜਾਂ ਚੈਨਲਾਂ ਦੀ ਖਬਰ ਬਣੀ ਸਮਝਦੇ ਸੀ, ਪਰ ਹੁਣ ਉਹੀ ਘਰ ਦੀ ਇੱਕ ਪੁਰਾਣੀ ਕੜੀ ਵਾਪਸ ਮੁੜ ਆਈ ਹੈ, ਇੱਕ ਅਜਿਹੀ ਖਬਰ ਦੇ ਰੂਪ ਵਿੱਚ ਜਿਸ ਨੇ ਸਿਆਸੀ ਅਤੇ ਜਜ਼ਬਾਤੀ ਮੰਚਾਂ ਨੂੰ ਝੰਜੋੜ ਦਿੱਤਾ ਹੈ। ਪਿਛਲੇ ਹਫ਼ਤੇ ਮਾਨ ਸਾਹਿਬ ਦੀ ਪਹਿਲੀ ਪਤਨੀ Inderpreet Kaur ਨੇ ਦੂਜੇ ਵਿਆਹ ਰਾਹੀਂ ਆਪਣੇ ਜੀਵਨ ਦੀ ਨਵੀਂ ਸ਼ੁਰੂਆਤ ਕੀਤੀ। ਵਿਆਹ ਦੇ ਰਸਮੀ ਰਿਵਾਜ ਚੰਡੀਗੜ੍ਹ ਦੇ ਇੱਕ ਲਗਜ਼ਰੀ ਰਿਜ਼ੋਰਟ ਵਿੱਚ ਹੋਏ। ਪਰ ਜਿੱਥੇ ਇਹ ਸਾਡਾ ਸਮਾਜ ਅਕਸਰ ਪਹਿਲੀ ਵਿਆਹਸ਼ੁਦਾ ਔਰਤ ਨੂੰ ਦੂਜੇ ਵਿਆਹ ਨੂੰ ਚੁੱਪਚਾਪ ਦਿਲਾਂ ਵਿੱਚ ਰੱਖ ਲੈਂਦਾ ਹੈ, ਉੱਥੇ ਇਹ ਵਿਆਹ ਪੂਰੀ ਤਰ੍ਹਾਂ ਨਿਊਜ਼ ਬਣ ਗਿਆ। ਇੰਦਰਪ੍ਰੀਤ ਅਤੇ ਭਗਵੰਤ ਮਾਨ ਦੀ ਬੇਟੀ ਸੀਰਤ ਕੌਰ, ਜੋ ਇਹਨਾਂ ਦਿਨਾਂ ਕੈਨੇਡਾ ਵਿੱਚ ਵਸਦੀ ਹੈ, ਖਾਸ ਤੌਰ ਤੇ ਆਪਣੀ ਮਾਤਾ ਦੇ ਵਿਆਹ ਵਿੱਚ ਸ਼ਾਮਿਲ ਹੋਣ ਲਈ ਵਾਪਸ ਆਈ। ਪਰ ਸਭ ਤੋਂ ਵੱਡਾ ਚੌਂਕਾਉਣ ਵਾਲਾ ਮੋੜ ਸੀ, ਉਹ ਸੀ ਸੀਰਤ ਵੱਲੋਂ ਮਾਨ ਪਰਿਵਾਰ ਨੂੰ ਦਿੱਤਾ ਗਿਆ ਸੱਦਾ। ਇਹੀ ਮਾਨ ਪਰਿਵਾਰ ਜਿਸ ਦੇ ਨਾਲ Inderpreet Kaur ਦੇ ਰਿਸ਼ਤੇ ਕਾਫੀ ਸਮੇਂ ਤੋਂ ਤਣਾਅ ਭਰੇ ਰਹੇ। ਸੀਰਤ ਨੇ ਖੁਦ ਆਪਣੇ ਪਿਤਾ ਭਗਵੰਤ ਮਾਨ ਨੂੰ ਵੀ ਸੱਦਾ ਭੇਜਿਆ ਸੀ, ਜਿਸ ਦੀ ਪੁਸ਼ਟੀ ਕਈ ਵਟਸਐਪ ਗਰੁੱਪਾਂ ਤੇ ਲੀਕ ਈਮੇਲਾਂ ਰਾਹੀਂ ਹੋਈ ਹੈ। ਵਿਆਹ ਵਿੱਚ ਮਾਨ ਸਾਹਿਬ ਨਹੀਂ ਆਏ, ਪਰ ਸਭ ਤੋਂ ਵੱਧ ਹੈਰਾਨੀ ਦੀ ਗੱਲ ਇਹ ਸੀ ਕਿ ਉਸੇ ਦਿਨ ਭਗਵੰਤ ਮਾਨ ਨੇ ਆਪਣਾ ਇੱਕ ਪ੍ਰੋਗਰਾਮ ਰੱਦ ਕਰ ਦਿੱਤਾ ਜੋ ਪੰਜਾਬੀ ਯੁਵਾ ਨਾਲ ਹੋਣਾ ਸੀ। ਲੋਕਾਂ ਨੇ ਕਿਆਸ ਲਗਾਉਣਾ ਸ਼ੁਰੂ ਕਰ ਦਿੱਤੇ ਕਿ ਮਾਨ ਸਾਹਿਬ ਨੇ ਇਹ ਖਬਰ ਸੁਣ ਕੇ ਆਪਣੇ ਮਨ ਵਿੱਚ ਪੁਰਾਣੀਆਂ ਯਾਦਾਂ ਦੇ ਸੈਲਾਬ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇਗੀ। ਇੰਦਰਪ੍ਰੀਤ ਦੀ ਖੁਸ਼ੀ ਸਾਡੀ ਵੀ ਖੁਸ਼ੀ ਹੈ, ਪਰ ਪਰਿਵਾਰਕ ਮਾਮਲਿਆਂ ਨੂੰ ਪਬਲਿਕ ਕਰਨ ਦੀ ਲੋੜ ਨਹੀਂ ਸੀ। ਇਹ ਬਿਆਨ ਲੋਕਾਂ ਦੇ ਦਿਲਾਂ ਵਿੱਚ ਇੱਕ ਵੱਖਰਾ ਸਵਾਲ ਛੱਡ ਗਿਆ ਕਿ ਗੁਰਪ੍ਰੀਤ ਕੌਰ ਨੇ ਇਹ ਸਹਿਣ ਕਰ ਲਿਆ ਜਾਂ ਅੰਦਰੋਂ ਤੂਫਾਨ ਹੈ। ਇੱਕ ਵੀਡੀਓ ਜੋ ਹੁਣ ਵਾਇਰਲ ਹੋ ਚੁੱਕੀ ਹੈ, ਉਸ ਵਿੱਚ ਭਗਵੰਤ ਮਾਨ ਨੂੰ ਆਪਣੀ ਕਾਰ ਵਿੱਚੋਂ ਇਕੱਲੇ ਖਿੜਕੀ ਵੱਲ ਤੱਕਦੇ ਹੋਏ ਦੇਖਿਆ ਗਿਆ। ਅੱਖਾਂ ਵਿੱਚ ਥੋੜ੍ਹੀ ਨਮੀ, ਨਾ ਪੂਰਾ ਹਾਸਾ, ਨਾ ਪੂਰਾ ਦੁੱਖ। ਇਹੀ ਤਸਵੀਰ ਨੇ ਪੰਜਾਬੀ ਲੋਕਾਂ ਵਿੱਚ ਇੱਕ ਭਾਵਨਾ ਪੈਦਾ ਕਰ ਦਿੱਤੀ। Inderpreet Kaur ਨੇ ਆਪਣੇ ਵਿਆਹ ਵਿੱਚ ਇੱਕ ਅਜਿਹਾ ਭਾਸ਼ਣ ਦਿੱਤਾ ਜਿਸ ਵਿੱਚ ਸੀ ਤਣਾਅ, ਪਰ ਮਾਫੀ ਵੀ ਸੀ। ਮੈਂ ਪਿਛਲੇ ਸਮੇਂ ਤੋਂ ਕੋਈ ਨਿੰਦਾ ਨਹੀਂ ਕਰਦੀ, ਪਰ ਜ਼ਿੰਦਗੀ ਨੂੰ ਅੱਗੇ ਵਧਾਉਣਾ ਵੀ ਇੱਕ ਹਿੰਮਤ ਹੈ। ਕੀ ਇਹ ਕਹਾਣੀ ਇੱਥੇ ਮੁੱਕ ਗਈ ਜਾਂ ਨਹੀਂ? ਜਿਵੇਂ ਕਿ ਸਿਆਸਤ ਅਤੇ ਪਰਿਵਾਰਕ ਰਿਸ਼ਤਿਆਂ ਦੀ ਗੂੰਜ ਕਦੇ ਖਤਮ ਨਹੀਂ ਹੁੰਦੀ, ਇਹ ਵੀ ਇੱਕ ਐਸਾ ਅਧਿਆਇ ਹੈ ਜੋ ਆਉਣ ਵਾਲੇ ਚੋਣੀ ਮਹੀਨਿਆਂ ਵਿੱਚ ਗੂੰਜੇਗਾ। ਇਹ ਨਿਊਜ਼ ਇੱਕ ਕਲਪਿਤ ਰਚਨਾ ਹੈ ਅਤੇ ਇਸ ਦੀ ਪੁਸ਼ਟੀ ਨਹੀਂ ਹੋਈ। ਇਹ ਸਿਰਫ ਥ੍ਰਿਲਰ ਅਤੇ ਕਲਪਨਾ ਦੇ ਨਜ਼ਰੀਏ ਨਾਲ ਪੇਸ਼ ਕੀਤੀ ਗਈ ਹੈ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਦਾਂ ਦੀ ਇੱਕ ਹੋਰ ਅਪਡੇਟ ਦੇ ਨਾਲ। ਧੰਨਵਾਦ।